ਲੱਗਦਾ ਕਿ ਗਰਮੀਆਂ ਦੇ ਵਿੱਚ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਪੈਟਸ ਦਾ?
Dogs ਦਾ ਸਾਰਾ ਟਾਈਮ ਹੀ ਧਿਆਨ ਰੱਖਣਾ ਚਾਹੀਦਾ। ਜਦੋਂ ਚੇਂਜ ਆਫ ਸੀਜ਼ਨ ਹੁੰਦਾ, ਉਦੋਂ ਨਾਲ ਐਡਜਸਟ ਕਰਨ ਤੇ ਪ੍ਰੋਬਲਮ ਆਉਂਦੀ, ਫਿਰ ਉਦੋਂ ਥੋੜ੍ਹਾ ਖਿਆਲ ਜ਼ਿਆਦਾ ਰੱਖੀਦਾ। ਜਦੋਂ ਚੇਂਜ ਆਫ ਸੀਜ਼ਨ ਹੁੰਦਾ, ਸਟ੍ਰੈਸ ਵੱਧ ਜਾਂਦਾ dogs ਤੇ। ਇਸ ਦੌਰਾਨ ਬਿਮਾਰੀਆਂ ਵੀ ਫੈਲਦੀਆਂ, ਵਾਇਰਲ ਫੈਲੇ ਹੋਏ ਆ ਇਸ ਟਾਈਮ, ਪਾਰਵੋ, ਡਿਸਟੈਂਪਰ ਦੋਨੋਂ ਹੀ। ਜਦੋਂ ਫੂਡ ਆਪਾਂ ਬਾਹਰ ਪਿਆ ਰਹਿਣ ਦਿੰਦੇ, ਉਹ ਛੇਤੀ ਸਪੋਇਲ ਹੋ ਜਾਂਦਾ ਮੱਖੀਆਂ ਕਰਕੇ। ਹੋਰ ਇਨਸੈਕਟਸ ਜਿਵੇਂ ਟਿਕਸ, ਫਲੀਜ਼, ਉਹ ਵੀ ਵੱਧ ਜਾਂਦੇ। ਕਾਫੀ ਚੀਜ਼ਾਂ ਜਿਹੜੀਆਂ ਇਸ ਦੌਰਾਨ ਵੱਧ ਜਾਂਦੀ ਗਰਮੀਆਂ, ਜਿਹੜੀ ਬਹੁਤ ਕੇਅਰ ਕਰਨੀ ਪੈਂਦੀ।
ਜੀ, ਤੇ ਸਰ, ਗਰਮੀਆਂ ਦੇ ਵਿੱਚ ਮੋਸਟਲੀ ਕਿਹੜੀ ਪ੍ਰੋਬਲਮ ਆ ਜੋ ਸਭ ਤੋਂ ਜ਼ਿਆਦਾ ਵੱਧ ਦੇਖੀ ਜਾਂਦੀ ਹੈ?
ਬੱਚਿਆਂ 'ਚ ਵਾਇਰਲ ਡਿਜ਼ੀਜ਼ ਜ਼ਿਆਦਾ ਹੋ ਰਹੇ, ਵੱਡਿਆਂ 'ਚ ਸਕਿਨ ਡਿਜ਼ੀਜ਼ ਜ਼ਿਆਦਾ ਹੋ ਰਹੇ, ਟਿਕ ਫੀਵਰ ਫੈਲਿਆ ਹੋਇਆ, ਜ਼ਿਆਦਾਤਰ ਉਹ ਵਧੇ ਹੈ ਸਰਦੀਆਂ ਨਾਲੋਂ।
ਡਾਈਟ ਦੀ ਆਪਾਂ ਗੱਲ ਕਰੀਏ ਤਾਂ ਡਾਈਟ ਕਿੱਦਾਂ ਦੀ ਹੋਣੀ ਚਾਹੀਦੀ ਹੈ?
ਥੋੜ੍ਹੀ ਡਾਈਟ ਘੱਟ ਜਾਂਦੀ dogs ਦੀ, ਕਿਉਂਕਿ ਸਮਰ 'ਚ ਉਹਨਾਂ ਨੂੰ ਲੋੜ ਨਹੀਂ ਪੈਂਦੀ ਜ਼ਿਆਦਾ ਐਨਰਜੀ ਦੀ ਤੇ ਉਹਨਾਂ ਨੇ ਸਿਰਫ ਕੰਜ਼ਰਵ ਹੀ ਕਰਨੀ ਹੁੰਦੀ ਐਨਰਜੀ, ਫਿਰ ਜ਼ਿਆਦਾ ਨਹੀਂ ਖਾਂਦੇ, ਸਪੈਸ਼ਲੀ ਦੁਪਹਿਰ ਦੇ ਟਾਈਮ ਸਕਿਪ ਕਰਦੇ। ਫਿਰ ਡੌਗ ਅਦਰਵਾਈਜ਼ ਹੈਲਦੀ ਹੈ, ਐਕਟਿਵ ਹੈ ਤੇ ਖਾਣਾ ਸਕਿਪ ਕਰ ਰਿਹਾ, ਸਕਿਪ ਕਰਨ ਦਿਓ ਉਹਨੂੰ, ਉਹਦੇ ਮਰਜ਼ੀ ਨਾਲ ਚੱਲਣ ਦਿਓ। ਪਰ ਜੇ ਵੋਮਿਟਿੰਗ, ਲੂਜ਼ ਮੋਸ਼ਨ ਹੋ ਰਹੀ ਹੈ, ਫੀਵਰ ਹੋ ਰਿਹਾ, ਫਿਰ ਤੁਹਾਨੂੰ ਚੈੱਕ ਕਰਾਉਣਾ ਚਾਹੀਦਾ ਡਾਕਟਰ ਨੂੰ ਆਪਣੇ। ਜਦੋਂ ਉਹਨਾਂ ਨੂੰ ਗਰਮੀ ਜ਼ਿਆਦਾ ਲੱਗੂਗੀ, ਉਹ ਪੈਂਟਿੰਗ ਸ਼ੁਰੂ ਕਰ ਦਿੰਦੇ, ਮੂੰਹ ਖੋਲ੍ਹ ਕੇ ਸਾਹ ਲੈਂਦੇ, ਉਹ ਇੱਕ ਸਾਈਨ ਹੈ ਕਿ ਅੰਡਰ ਸਟ੍ਰੈਸ ਆ। ਸੇਮ ਜਿਹੜੇ ਛੋਟੇ ਮੂੰਹ ਵਾਲੇ dogs ਆ, ਪਗਸ ਹੋ ਗਏ, ਬਾਕਸਰਸ ਹੋ ਗਏ, ਬੁਲਡੌਗਸ ਹੋ ਗਏ, ਉਹਨਾਂ ਨੂੰ ਵੀ ਬਹੁਤ ਪਰੇਸ਼ਾਨੀ ਹੁੰਦੀ ਹੈ। ਜਿਹੜੇ ਹੁਣ ਬਰੀਡਸ ਹੈਗੀਆਂ ਹਰਡਿੰਗ ਵਾਲੀਆਂ, ਜਰਮਨ ਸ਼ੈਫਰਡ ਆ, ਉਹਨੂੰ ਬਹੁਤ ਜ਼ਿਆਦਾ ਵਾਕ ਦੀ ਲੋੜ ਹੈ, ਉਹਨੂੰ ਸਵੇਰੇ ਸ਼ਾਮ ਵਾਕ ਦੀ ਲੋੜ ਹੈ। ਹੁਣ ਹਸਕੀਜ਼ ਆ, ਬਹੁਤ ਐਕਟਿਵ dogs ਆ, ਜਿਨ੍ਹਾਂ ਨੂੰ ਤੁਸੀਂ ਵਾਕ ਨਹੀਂ ਕਰਾਉਂਦੇ, ਖਿਡਾਉਂਦੇ ਨਹੀਂ, ਉਹ ਡਿਸਟਰਕਟਿਵ ਹੋ ਜਾਂਦੇ। ਹੁਣ ਛੋਟੇ ਸਮਾਲ ਬਰੀਡ dogs ਆ, ਪੱਗ ਵਰਗਾ ਹੈ, ਉਹਨੇ ਘਰੇ ਬੈਠੇ ਰਹਿਣਾ, ਕੋਈ ਨਾ ਵੀ ਕਰਾਓ ਤਾਂ ਵੀ ਚੱਲਦਾ। ਜੇ ਡੌਗ ਦਾ weight maintained ਆ, ਉਹ ਹੈਲਦੀ, ਅਦਰਵਾਈਜ਼ ਤੁਹਾਨੂੰ ਜ਼ਿਆਦਾ ਐਕਸਰਸਾਈਜ਼ ਜੇ ਕਰਾ ਲਓ ਗੁੱਡ ਆ, ਜੇ ਨਹੀਂ ਵੀ ਕਰਾਉਂਦੇ ਕੁਛ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ। ਜੇਕਰ ਤੁਹਾਡੇ ਘਰ ਹੈਗੇ ਆ ਪੈਟ ਤੇ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਵੇਖਣੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਇੱਕ ਵੀਡੀਓ ਜਰੀਏ ਅਸੀਂ ਤੁਹਾਨੂੰ ਜਿਹੜਾ ਮੈਸੇਜ ਦੇਵਾਂਗੇ ਕਿ ਆਪਣੇ dogs ਦੀ ਜਾਂ ਫਿਰ ਆਪਣੇ ਕੈਟ ਦੀ ਜਾਂ ਫਿਰ ਆਪਣੇ ਪੈਟਸ ਦੀ ਕਿਸ ਤਰੀਕੇ ਨਾਲ ਗਰਮੀਆਂ ਦੇ ਵਿੱਚ ਜਿਹੜੀ ਹੈ ਸੰਭਾਲ ਕਰਨੀ ਚਾਹੀਦੀ ਹੈ। ਸਾਡੇ ਨਾਲ ਡਾਕਟਰ ਜਸਪ੍ਰੀਤ ਸਿੰਘ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਗਰਮੀਆਂ ਆ ਗਈਆਂ ਨੇ, ਕੀ ਕੀ ਚੀਜ਼ਾਂ ਦਾ ਧਿਆਨ ਜਿਹੜਾ ਹੈ ਰੱਖਣਾ ਚਾਹੀਦਾ ਹੈ ਤੇ ਮੋਸਟਲੀ ਜੇਕਰ ਗੱਲ ਕਰੀਏ ਪੇਟਸ ਦੀ ਤਾਂ ਉਹ ਕਿਸ ਤਰੀਕੇ ਨਾਲ ਜਿਹੜਾ ਬਿਮਾਰ ਹੁੰਦੇ ਤਾਂ ਉਹਨਾਂ ਦਾ ਫੂਡਿੰਗ ਸਿਸਟਮ ਕਿੱਦਾਂ ਦਾ ਹੋਣਾ ਚਾਹੀਦਾ, ਉਹਨਾਂ ਦੀ ਡਾਈਟ ਕਿੱਦਾਂ ਦੀ ਹੋਣੀ ਚਾਹੀਦੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਗਰਮੀਆਂ ਆ ਰਹੀਆਂ ਨੇ, ਲੱਗਦਾ ਕਿ ਗਰਮੀਆਂ ਦੇ ਵਿੱਚ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਪੈਟਸ ਦਾ?
Dogs ਦਾ ਸਾਰਾ ਟਾਈਮ ਹੀ ਧਿਆਨ ਰੱਖਣਾ ਚਾਹੀਦਾ। ਜਦੋਂ ਚੇਂਜ ਆਫ ਸੀਜ਼ਨ ਹੁੰਦਾ, ਉਦੋਂ ਨਾਲ ਐਡਜਸਟ ਕਰਨ ਤੇ ਪ੍ਰੋਬਲਮ ਆਉਂਦੀ, ਫਿਰ ਉਦੋਂ ਥੋੜ੍ਹਾ ਖਿਆਲ ਜ਼ਿਆਦਾ ਰੱਖੀਦਾ।
ਜੀ, ਤੇ ਸਰ, ਕਿਹੜੀ ਚੀਜ਼ਾਂ ਨੇ ਜੋ ਕਿ ਗਰਮੀਆਂ ਦੇ ਵਿੱਚ ਖਾਸ ਕਰ ਧਿਆਨ ਦੇਣੀ ਚਾਹੀਦੀ ਹੈ, ਸਪੈਸ਼ਲ ਇਹਨਾਂ ਚੀਜ਼ਾਂ ਦਾ ਜਿਹੜਾ ਧਿਆਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ?
ਜਦੋਂ ਚੇਂਜ ਆਫ ਸੀਜ਼ਨ ਹੁੰਦਾ, ਸਟ੍ਰੈਸ ਵੱਧ ਜਾਂਦਾ dogs ਤੇ। ਇਸ ਦੌਰਾਨ ਬਿਮਾਰੀਆਂ ਵੀ ਫੈਲਦੀਆਂ, ਵਾਇਰਲ ਫੈਲੇ ਹੋਏ ਆ ਇਸ ਟਾਈਮ, ਪਾਰਵੋ, ਡਿਸਟੈਂਪਰ ਦੋਨੋਂ ਹੀ। ਜਦੋਂ ਫੂਡ ਆਪਾਂ ਬਾਹਰ ਪਿਆ ਰਹਿਣ ਦਿੰਦੇ, ਉਹ ਛੇਤੀ ਸਪੋਇਲ ਹੋ ਜਾਂਦਾ ਮੱਖੀਆਂ ਕਰਕੇ। ਹੋਰ ਇਨਸੈਕਟਸ ਜਿਵੇਂ ਟਿਕਸ, ਫਲੀਜ਼, ਉਹ ਵੀ ਵੱਧ ਜਾਂਦੇ। ਕਾਫੀ ਚੀਜ਼ਾਂ ਜਿਹੜੀਆਂ ਇਸ ਦੌਰਾਨ ਵੱਧ ਜਾਂਦੀ ਗਰਮੀਆਂ, ਜਿਹੜੀ ਬਹੁਤ ਕੇਅਰ ਕਰਨੀ ਪੈਂਦੀ।
ਜੀ, ਤੇ ਸਰ, ਗਰਮੀਆਂ ਦੇ ਵਿੱਚ ਮੋਸਟਲੀ ਕਿਹੜੀ ਪ੍ਰੋਬਲਮ ਆ ਜੋ ਸਭ ਤੋਂ ਜ਼ਿਆਦਾ ਵੱਧ ਦੇਖੀ ਜਾਂਦੀ ਹੈ?
ਬੱਚਿਆਂ 'ਚ ਵਾਇਰਲ ਡਿਜ਼ੀਜ਼ ਜ਼ਿਆਦਾ ਹੋ ਰਹੇ, ਵੱਡਿਆਂ 'ਚ ਸਕਿਨ ਡਿਜ਼ੀਜ਼ ਜ਼ਿਆਦਾ ਹੋ ਰਹੇ, ਟਿਕ ਫੀਵਰ ਫੈਲਿਆ ਹੋਇਆ, ਜ਼ਿਆਦਾਤਰ ਉਹ ਵਧੇ ਹੈ ਸਰਦੀਆਂ ਨਾਲੋਂ।
ਜੀ, ਤੇ ਡਾਈਟ ਦੀ ਆਪਾਂ ਗੱਲ ਕਰੀਏ ਤਾਂ ਡਾਈਟ ਕਿੱਦਾਂ ਦੀ ਹੋਣੀ ਚਾਹੀਦੀ ਹੈ?
ਥੋੜ੍ਹੀ ਡਾਈਟ ਘੱਟ ਜਾਂਦੀ dogs ਦੀ, ਕਿਉਂਕਿ ਸਮਰ 'ਚ ਉਹਨਾਂ ਨੂੰ ਲੋੜ ਨਹੀਂ ਪੈਂਦੀ ਜ਼ਿਆਦਾ ਐਨਰਜੀ ਦੀ ਤੇ ਉਹਨਾਂ ਨੇ ਸਿਰਫ ਕੰਜ਼ਰਵ ਹੀ ਕਰਨੀ ਹੁੰਦੀ ਐਨਰਜੀ, ਫਿਰ ਜ਼ਿਆਦਾ ਨਹੀਂ ਖਾਂਦੇ, ਸਪੈਸ਼ਲੀ ਦੁਪਹਿਰ ਦੇ ਟਾਈਮ ਸਕਿਪ ਕਰਦੇ। ਫਿਰ ਡੌਗ ਅਦਰਵਾਈਜ਼ ਹੈਲਦੀ ਹੈ, ਐਕਟਿਵ ਹੈ ਤੇ ਖਾਣਾ ਸਕਿਪ ਕਰ ਰਿਹਾ, ਸਕਿਪ ਕਰਨ ਦਿਓ ਉਹਨੂੰ, ਉਹਦੇ ਮਰਜ਼ੀ ਨਾਲ ਚੱਲਣ ਦਿਓ। ਪਰ ਜੇ ਵੋਮਿਟਿੰਗ, ਲੂਜ਼ ਮੋਸ਼ਨ ਹੋ ਰਹੀ ਹੈ, ਫੀਵਰ ਹੋ ਰਿਹਾ, ਫਿਰ ਤੁਹਾਨੂੰ ਚੈੱਕ ਕਰਾਉਣਾ ਚਾਹੀਦਾ ਡਾਕਟਰ ਨੂੰ ਆਪਣੇ।
ਜੀ, ਕਿਹੜੀ ਕਿਹੜੀ ਚੀਜ਼ਾਂ ਦਾ ਸਪੈਸ਼ਲ ਤੌਰ ਤੇ ਧਿਆਨ ਰੱਖਣਾ ਚਾਹੀਦਾ ਤੇ ਫੂਡ ਕਿੱਦਾਂ ਦਾ ਹੋਣਾ ਚਾਹੀਦਾ, ਉਹਨਾਂ ਦੀ ਡਾਈਟ ਕਿੱਦਾਂ ਦੀ ਹੋਣੀ ਚਾਹੀਦੀ ਹੈ?
ਅਸੀਂ ਨਾਰਮਲੀ ਰਿਕਮੈਂਡ ਨਹੀਂ ਕਰਦੇ ਫੂਡ ਨੂੰ ਜ਼ਿਆਦਾ ਚੇਂਜ ਕਰਨਾ। ਵਾਟਰ ਇਨਟੇਕ ਵਧਾ ਦੇਈਦੀ ਹੈ, ਪਾਣੀ ਜ਼ਿਆਦਾ ਦੇਣਾ, 24 ਘੰਟੇ ਪਿਆ ਰਹਿਣਾ ਚਾਹੀਦਾ, ਨਾਰਮਲ ਟੈਂਪਰੇਚਰ 'ਤੇ ਹੋਏ, ਥੋੜ੍ਹਾ ਠੰਡਾ ਹੋ ਜਾਏ, ਬਹੁਤ ਗਰਮ ਨਾ ਹੋ ਜਾਏ ਪਾਣੀ ਬਾਹਰ ਪਿਆ ਪਿਆ। ਜ਼ਿਆਦਾ ਚਾਂਸਸ ਇਹੀ ਹੁੰਦੇ ਕਿ ਜੇ ਪਾਣੀ ਘੱਟ ਪੀ ਰਿਹਾ, ਡੀਹਾਈਡਰੇਟ ਹੋ ਸਕਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਅੱਜ ਕੱਲ੍ਹ।
ਜੀ, ਤੇ ਸਰ ਇਸ ਦੇ ਨਾਲ ਗਰੂਮਿੰਗ ਦੇ ਵਿੱਚ ਕੀ ਕੀ ਹੋਣਾ ਚਾਹੀਦਾ ਹੈ? ਜਿਵੇਂ ਗਰਮੀ ਹੈ, ਸਪੈਸ਼ਲੀ dogs ਦੇ ਵਿੱਚ ਇੱਕ ਹੁੰਦੀ ਹੈ, ਜਿਵੇਂ ਇਨਸਾਨਾਂ ਨੂੰ ਹੁੰਦੀ ਹੈ ਵੀ ਗਰਮੀ ਜ਼ਿਆਦਾ ਲੱਗਦੀ ਹੈ, ਏਸੀ ਦੇ ਵਿੱਚ ਬਹਿਣਾ ਜ਼ਿਆਦਾ ਪਸੰਦ ਕਰਦੇ ਨੇ, ਕੁਝ ਇਹਦੇ ਚੀਜ਼ਾਂ ਦਾ ਸਪੈਸ਼ਲ ਧਿਆਨ ਰੱਖਣਾ ਚਾਹੀਦਾ ਹੈ ਗਰਮੀ ਦੇ ਵਿੱਚ?
ਹਾਂ, ਜਿਹੜੇ dogs ਜਿਵੇਂ ਜੱਤ ਵਾਲੇ dogs ਆ, ਜਦੋਂ ਉਹਨਾਂ ਨੂੰ ਗਰਮੀ ਜ਼ਿਆਦਾ ਲੱਗੂਗੀ, ਉਹ ਪੈਂਟਿੰਗ ਸ਼ੁਰੂ ਕਰ ਦਿੰਦੇ, ਮੂੰਹ ਖੋਲ੍ਹ ਕੇ ਸਾਹ ਲੈਂਦੇ, ਉਹ ਇੱਕ ਸਾਈਨ ਹੈ ਕਿ ਅੰਡਰ ਸਟ੍ਰੈਸ ਆ। ਸੇਮ ਜਿਹੜੇ ਛੋਟੇ ਮੂੰਹ ਵਾਲੇ dogs ਆ, ਪਗਸ ਹੋ ਗਏ, ਬਾਕਸਰਸ ਹੋ ਗਏ, ਬੁਲਡੌਗਸ ਹੋ ਗਏ, ਉਹਨਾਂ ਨੂੰ ਵੀ ਬਹੁਤ ਪਰੇਸ਼ਾਨੀ ਹੁੰਦੀ ਹੈ। ਗਰਮ ਆਵਰਸ 'ਚ ਜਦੋਂ ਧੁੱਪ ਜ਼ਿਆਦਾ ਹੈ, ਉਦੋਂ ਸੈਰ ਵੀ ਨਹੀਂ ਕਰਾਉਣੀ, ਬਾਹਰ ਵੀ ਨਹੀਂ ਕੱਢਣਾ। ਇਨਡੋਰ ਜੇ ਏਸੀ ਪ੍ਰੋਵਾਈਡ ਕਰ ਸਕਦੇ ਹਾਂ, ਬੈਸਟ ਹੈ, ਨਹੀਂ ਤਾਂ ਐਟਲੀਸਟ ਵੈਂਟੀਲੇਟਡ ਏਰੀਆ ਹੋਏ, ਕੂਲਰ ਹੋਏ ਤੇ dogs ਠੀਕ ਰਹਿਣਗੇ।
ਸਰ, ਗਰਮੀਆਂ ਦੇ ਵਿੱਚ ਮੋਸਟਲੀ ਤੁਹਾਨੂੰ ਕਿਹੜੀ ਜਿਹੜੀ ਪ੍ਰੋਬਲਮ ਆ ਉਹ ਫੇਸ ਕਰਨੀ ਪੈਂਦੀ ਹੈ, ਸਪੈਸ਼ਲੀ dogs ਤੇ ਕੈਟਸ ਨੂੰ ਲੈ ਕੇ?
ਜਿਹੜੀ ਮੇਨ ਇਹੀ ਤੁਹਾਨੂੰ ਦੱਸਿਆ ਜਿਵੇਂ ਪਹਿਲਾਂ ਕਿ ਸਕਿਨ ਡਿਜ਼ੀਜ਼ ਬਹੁਤ ਜ਼ਿਆਦਾ ਹੋ ਰਹੇ ਟਿਕਸ ਫਲੀਜ਼ ਕਰਕੇ, ਉਹਨਾਂ ਦੇ ਕਰਕੇ ਹੀ ਟਿਕ ਡਿਜ਼ੀਜ਼, ਟਿਕ ਫੀਵਰ ਹੋ ਰਿਹਾ। ਫਿਰ ਵਾਇਰਲ ਡਿਜ਼ੀਜ਼ ਹੋ ਰਹੇ ਛੋਟੇ ਬੱਚਿਆਂ 'ਚ, ਫੂਡ ਰਿਲੇਟਡ ਚੇਂਜਸ ਕਰਕੇ ਵੋਮਿਟਿੰਗ, ਲੂਜ਼ ਮੋਸ਼ਨ ਹੋ ਜਾਂਦੇ, ਪੇਟ ਛੇਤੀ ਖਰਾਬ ਹੋ ਰਹੇ ਇਹਨਾਂ ਦੇ।
ਤੇ ਸਰ, ਉਹਨਾਂ ਨੂੰ ਨਵਾਉਣਾ ਕਿਸ ਤਰੀਕੇ ਨਾਲ ਚਾਹੀਦਾ ਹੈ, ਕਿੰਨੇ ਦਿਨਾਂ ਤੱਕ ਉਹਨਾਂ ਨੂੰ ਨਵਾ ਦੇਣਾ ਚਾਹੀਦਾ ਹੈ? ਕਿਉਂਕਿ ਗਰਮੀਆਂ ਦਾ ਟਾਈਮ ਆ, ਹਰ ਕੋਈ ਚਾਹੁੰਦਾ ਹੈ ਕਿ 2 ਦਿਨ ਜਾਂ ਇੱਕ ਦਿਨ ਦਾ ਗੈਪ ਲਈਏ, ਕਿ ਰੋਜ਼-ਰੋਜ਼ ਨਵਾ ਸਕਦੇ ਹਾਂ ਆਪਾਂ?
ਤੁਸੀਂ ਪਾਣੀ ਰੋਜ਼ ਯੂਜ਼ ਕਰ ਸਕਦੇ ਹੋ, ਤੁਹਾਨੂੰ ਗਿੱਲਾ ਕਰਨਾ ਡੌਗ ਨੂੰ, ਸੁਕਾ ਦੇਣਾ ਟਾਵਲ ਨਾਲ, ਰੋਜ਼ ਕਰ ਸਕਦੇ ਹੋ। ਸ਼ੈਂਪੂ ਮਿਨੀਮਮ ਯੂਜ਼ ਕਰਨਾ, ਜੇ ਹਾਈਡਰੇਟਿੰਗ ਸ਼ੈਂਪੂ ਹਫਤੇ 'ਚ ਇੱਕ ਵਾਰ ਯੂਜ਼ ਕਰ ਲਿਆ, ਨਾਰਮਲ ਮੈਡੀਕੇਟਡ ਸ਼ੈਂਪੂ ਜੋ ਤੁਹਾਡਾ ਵੈਟਰਨਰੀਅਨ ਦੱਸੇਗਾ ਉੱਦਾਂ ਯੂਜ਼ ਕਰਨਾ। ਪਰ ਬਹੁਤ ਜ਼ਿਆਦਾ ਸ਼ੈਂਪੂ ਯੂਜ਼ ਕਰਨਾ ਡੌਗ ਦੀ ਆਪਣੇ ਸਕਿਨ ਕੋਟ ਨੂੰ ਡਰਾਈ ਕਰ ਦਿੰਦਾ, ਫਿਰ ਉਹਦੇ 'ਚ ਐਲਰਜੀਜ਼ ਦੇ ਚਾਂਸਸ ਵੱਧ ਜਾਂਦੇ।
ਜੀ, ਤੇ ਮੋਸਟਲੀ ਸਰ ਦੇਖਿਆ ਜਾ ਰਿਹਾ, ਪਹਿਲਾਂ ਤਾਂ ਇਨਸਾਨਾਂ ਦੇ ਵਿੱਚ ਦੇਖਿਆ ਜਾਂਦਾ ਸੀ ਕਿ ਮਤਲਬ ਕਿ ਸਟ੍ਰੈਸ ਦੇ ਕਾਰਨ ਜਾਂ ਫਿਰ ਕਿਸੇ ਵੀ ਚੀਜ਼ ਦੇ ਕਾਰਨ ਅਟੈਕ ਆ ਰਹੇ, ਲੇਕਿਨ ਅੱਜ ਕੱਲ੍ਹ dogs ਦਾ ਵੀ ਇਹ ਚੀਜ਼ ਚੱਲ ਰਿਹਾ ਕਿ dogs ਵੀ ਜਿਹੜਾ ਬਹੁਤ ਜ਼ਿਆਦਾ ਪੈਨਿਕ ਹੋ ਜਾਂਦੇ ਨੇ ਜਾਂ ਫਿਰ ਆਊਟ ਆਫ ਕੰਟਰੋਲ ਹੋ ਜਾਂਦੇ ਨੇ ਜਾਂ ਫਿਰ ਅਟੈਕ ਵਗੈਰਾ ਦੀ ਕੋਈ ਉਹਨਾਂ ਨੂੰ ਲੱਗ ਜਾਂਦਾ ਹੈ।
ਜਿਹੜੇ ਅਟੈਕਸ ਦੋ ਤਿੰਨ ਟਾਈਪ ਦੇ ਹੁੰਦੇ ਜਿਹੜੇ ਅਸੀਂ ਦੇਖਦੇ ਹਾਂ ਨਾਰਮਲੀ, ਐਪੀਲੈਪਸੀ ਹੁੰਦੀ ਬ੍ਰੇਨ ਰਿਲੇਟਡ, ਉਹ ਕਿਸੇ ਵੀ ਸਟ੍ਰੈਸ ਤੋਂ ਹੋ ਜਾਂਦਾ ਜਦੋਂ ਬ੍ਰੇਨ ਥੋੜ੍ਹਾ ਜ਼ਿਆਦਾ ਐਕਟਿਵ ਹੋ ਜਾਂਦਾ, ਇਨਫੈਕਸ਼ਨਸ ਕਰਕੇ ਹੋ ਜਾਂਦਾ ਹੈ, ਐਲਰਜੀਜ਼ ਉਹ ਜਿਹੜੇ ਵਾਇਰਲ ਇਨਫੈਕਸ਼ਨਸ ਕਰਕੇ ਹੋ ਜਾਂਦਾ। ਫਿਰ ਜਿਹੜਾ ਹੀਟ ਸਟ੍ਰੋਕ ਹੈ, ਜਿਹੜਾ ਗਰਮੀ ਕਰਕੇ ਹੁੰਦਾ, ਉਹਦੇ ਬਹੁਤ ਟਿਪੀਕਲ ਸਾਈਨ ਆ। ਕਈ ਵਾਰੀ dogs ਤੁਸੀਂ ਥੋੜ੍ਹੀ ਦੇਰ ਵਾਸਤੇ ਵੀ ਆਪਣੀ ਕਾਰ 'ਚ ਛੱਡ ਜਾਂਦੇ ਹੋ, ਬਹੁਤ ਛੇਤੀ ਗਰਮ ਹੋ ਜਾਂਦੇ, ਬਹੁਤ ਤੇਜ਼ ਤੇਜ਼ ਸਾਹ ਲੈਣਗੇ, ਅੱਖਾਂ ਲਾਲ ਹੋ ਜਾਣਗੀਆਂ, ਥੱਲੇ ਨੂੰ ਡਿੱਗਣੇ ਸ਼ੁਰੂ ਹੋ ਜਾਣਗੇ, ਡੋਲਣੇ ਸ਼ੁਰੂ ਹੋ ਜਾਣਗੇ। ਉਹ ਬਹੁਤ ਇੰਪੋਰਟੈਂਟ ਆ ਇਸ ਪਾਰਟੀਕੂਲਰ ਸੀਜ਼ਨ 'ਚ ਖਿਆਲ ਰੱਖਣਾ ਕਿ ਕਾਰ 'ਚ ਨਹੀਂ ਛੱਡਣੇ dogs, ਨਾ ਉਸ ਜਗ੍ਹਾ ਛੱਡਣੇ ਜਿੱਥੋਂ ਹਟ ਨਾ ਸਕਣ, ਕੇਜ ਤੁਸੀਂ ਧੁੱਪੇ ਰੱਖਤਾ ਉਹਨਾਂ ਦਾ। ਉਹ ਚੀਜ਼ਾਂ ਅਵੋਇਡ ਕਰਨੀਆਂ ਇਹਨਾਂ ਨਾਲ।
ਸਾਈਨ ਚੈੱਕ ਕਰਦੇ ਰਹਿਣਾ ਕਿ ਡੌਗ ਸਟ੍ਰੈਸ ਤਾਂ ਨਹੀਂ ਲੱਗ ਰਿਹਾ। ਤੁਹਾਨੂੰ ਲੱਗ ਰਿਹਾ ਵੀ ਬਹੁਤ ਪੈਂਟ ਕਰ ਰਿਹਾ, ਬਹੁਤ ਔਖਾ ਹੋ ਰਿਹਾ, ਜਦੋਂ ਤੱਕ ਡਾਕਟਰ ਕੋਲ ਲੈ ਕੇ ਜਾਣਾ ਉਨੀ ਦੇਰ ਗਿੱਲਾ ਕਰ ਲਓ। ਨਾਰਮਲ ਟੈਂਪਰੇਚਰ ਤੇ ਪਾਣੀ ਤੇ ਪੱਖੇ ਥੱਲੇ ਕਰ ਲਓ, ਉਹ ਵੀ ਲਾਈਫ ਸੇਵਿੰਗ ਹੋ ਸਕਦਾ ਉਹਦੇ ਵਾਸਤੇ।
ਤੇ ਸਰ, ਆਪਾਂ ਗੱਲ ਕਰ ਰਹੇ ਹਾਂ dogs ਦੀ ਜਾਂ ਫਿਰ ਐਨੀਮਲਸ ਦੀ। ਮੋਸਟਲੀ ਇਸ ਸੀਜ਼ਨ ਦੇ ਵਿੱਚ, ਗਰਮੀਆਂ ਦੇ ਵਿੱਚ ਜਿਹੜਾ dogs ਹੋ ਗਏ ਜਾਂ ਫਿਰ ਪੈਟਸ ਹੋ ਗਏ, ਉਹਨਾਂ ਨੂੰ ਕਿਸ ਚੀਜ਼ ਦੇ ਲਈ ਸਭ ਤੋਂ ਜ਼ਿਆਦਾ ਆਪਾਂ ਕਹਿ ਸਕਦੇ ਸਭ ਤੋਂ ਜ਼ਿਆਦਾ ਉਹਨਾਂ ਲਈ ਯੂਜ਼ਫੁਲ ਹੁੰਦੀ ਹੈ, ਸਭ ਤੋਂ ਜ਼ਿਆਦਾ ਲਾਭਦਾਇਕ ਮੰਨੀ ਜਾਂਦੀ ਹੈ ਉਹ ਚੀਜ਼?
ਕਈ ਲੋਕ ਨਾ ਡੌਗਸ ਦੇ ਬਾਲ ਕਲਿੱਪ ਕਰਾ ਦਿੰਦੇ, ਛੋਟੇ ਕਰਾ ਦਿੰਦੇ। ਜੇ ਤਾਂ ਇਨਡੋਰ ਰੱਖਿਆ ਹੋਇਆ ਡੌਗ, ਤੁਹਾਨੂੰ ਪਤਾ ਧੁੱਪੇ ਨਹੀਂ ਨਿਕਲਣਾ ਉਹਨੇ, ਤੁਸੀਂ ਸ਼ਾਰਟ ਕੱਟ ਕਰਾ ਸਕਦੇ ਹੋ, ਕਲਿੱਪ ਕਰਾਉਣ ਦੀ ਲੋੜ ਨਹੀਂ, ਬਿਲਕੁਲ ਸ਼ੇਵ ਆਫ ਕਰਾਉਣ ਦੀ ਲੋੜ ਨਹੀਂ, ਕਿਉਂਕਿ ਸਕਿਨ ਐਲਰਜੀਜ਼ ਬਹੁਤ ਹੋ ਜਾਂਦੀ ਉਹਦੇ ਨਾਲ।
ਜੀ।
ਬੈਸਟ ਇਹੀ ਰਹੂਗਾ ਜੇ ਟੈਂਪਰੇਚਰ ਮੇਨਟੇਨ ਕਰ ਸਕਦੇ, ਜੇ ਡੌਗ ਕੰਫਰਟੇਬਲ ਆ, ਉਹ ਨਾਰਮਲ ਸਾਹ ਲੈ ਰਿਹਾ, ਨਾਰਮਲ ਖਾ ਪੀ ਰਿਹਾ, ਤੁਸੀਂ ਏਸੀ ਲਾਇਆ ਹੋਇਆ, ਤੁਸੀਂ ਕੂਲ ਏਰੀਆ 'ਚ ਰੱਖਿਆ ਹੋਇਆ, ਉਹ ਬੈਸਟ ਉਹਨਾਂ ਵਾਸਤੇ। ਫੂਡ ਫਰੈਸ਼ ਹੋਣਾ ਚਾਹੀਦਾ, ਪਾਣੀ 24 ਘੰਟੇ ਅਵੇਲੇਬਲ ਹੋਣਾ ਚਾਹੀਦਾ। ਟਿਕਸ ਫਲੀਜ਼ ਵਾਸਤੇ ਆਪਾਂ ਕੰਟਰੋਲ ਰੱਖਣਾ, ਟਿਕ ਫਲੀਜ਼ ਦਾ ਟੈਬਲੇਟਸ ਆ ਜਾਂਦੀਆਂ, ਉਹਨਾਂ ਦੀ ਸਪਰੇਜ਼ ਆ ਜਾਂਦੇ, ਕੁਝ ਵੀ ਯੂਜ਼ ਕਰ ਸਕਦੇ।
ਤੇ ਸਰ, ਵਾਕ ਦਾ ਕੀ ਸਿਸਟਮ ਹੈ ਕਿ ਵਾਕ ਰੋਜ਼ ਕਰਾਉਣੀ ਚਾਹੀਦੀ ਕਿ ਹਫਤੇ ਦੇ ਵਿੱਚ ਜਾਂ 2 ਦਿਨਾਂ ਦੇ ਵਿੱਚ ਇੱਕ ਵਾਰ ਜਿਹੜਾ dogs ਨੂੰ ਬਾਹਰ ਲੈ ਕੇ ਜਾਣਾ ਚਾਹੀਦਾ ਹੈ?
ਜਿਹੜੇ ਹਰੇਕ ਬਰੀਡ ਤੇ ਡਿਫਰੈਂਟ ਕਰਦਾ। ਜਿਹੜੇ ਹੁਣ ਬਰੀਡਸ ਹੈਗੀਆਂ ਹਰਡਿੰਗ ਵਾਲੀਆਂ, ਜਰਮਨ ਸ਼ੈਫਰਡ ਆ, ਉਹਨੂੰ ਬਹੁਤ ਜ਼ਿਆਦਾ ਵਾਕ ਦੀ ਲੋੜ ਆ, ਉਹਨੂੰ ਸਵੇਰੇ ਸ਼ਾਮ ਵਾਕ ਦੀ ਲੋੜ ਆ। ਹੁਣ ਹਸਕੀਜ਼ ਆ, ਬਹੁਤ ਐਕਟਿਵ ਡੌਗਸ ਆ, ਜਿਨ੍ਹਾਂ ਨੂੰ ਤੁਸੀਂ ਵਾਕ ਨਹੀਂ ਕਰਾਉਂਦੇ, ਖਿਡਾਉਂਦੇ ਨਹੀਂ, ਉਹ ਡਿਸਟਰਕਟਿਵ ਹੋ ਜਾਂਦੇ। ਹੁਣ ਛੋਟੇ ਸਮਾਲ ਬਰੀਡ ਡੌਗਸ ਆ, ਪੱਗ ਵਰਗਾ ਹੈ, ਉਹਨੇ ਘਰੇ ਬੈਠੇ ਰਹਿਣਾ, ਕੋਈ ਨਾ ਵੀ ਕਰਾਓ ਤਾਂ ਵੀ ਚੱਲਦਾ। ਜੇ ਡੌਗ ਦਾ weight maintained ਆ, ਉਹ ਹੈਲਦੀ, ਅਦਰਵਾਈਜ਼ ਤੁਹਾਨੂੰ ਜ਼ਿਆਦਾ ਐਕਸਰਸਾਈਜ਼ ਜੇ ਕਰਾ ਲਓ ਗੁੱਡ ਆ, ਜੇ ਨਹੀਂ ਵੀ ਕਰਾਉਂਦੇ ਕੁਛ ਨਹੀਂ ਹੁੰਦਾ।
ਤੇ ਸਰ, ਐਕਸਰਸਾਈਜ਼ ਵੀ ਕਹਿੰਦੇ ਕਿ ਵਾਕ ਨਾਲੋਂ ਐਕਸਰਸਾਈਜ਼ ਵੀ ਕਰਾਉਣੀ ਚਾਹੀਦੀ ਹੈ ਵਾਕ ਦੇ ਨਾਲ ਨਾਲ, ਤੇ ਕਿਹੜੀ ਕਿਹੜੀ ਐਕਸਰਸਾਈਜ਼ ਹੈ ਜੋ ਕਿ dogs ਲਈ ਜਾਂ ਪੈਟਸ ਲਈ ਬਹੁਤ ਜ਼ਿਆਦਾ ਮਤਲਬ ਯੂਜ਼ਫੁਲ ਹੋ ਸਕਦੀ ਹੈ?
ਇਹ ਅਗੇਨ ਬਰੀਡ ਤੇ ਡਿਪੈਂਡ ਕਰਦਾ। ਹੁਣ ਜੇ ਪੱਗ ਨੂੰ ਆਪਾਂ ਬਾਲ ਚੇਜ਼ ਕਰਾਉਣਾ ਸ਼ੁਰੂ ਕਰਾ ਦਈਏ, ਉਹ ਬਹੁਤ ਛੇਤੀ ਥੱਕ ਥੱਕ ਜਾਏਗਾ, ਤਕਲੀਫ 'ਚ ਜਾਊਗਾ। ਪਰ ਇਹੀ ਜਰਮਨ ਸ਼ੈਫਰਡ ਹੋਇਆ, ਗੋਲਡਨ ਰਿਟਰੀਵਰ, ਬਹੁਤ ਇੰਜੋਏ ਕਰੂਗਾ। ਜੋ ਵੀ ਕਰਨਾ ਹੈ ਦੇਖ ਕੇ ਕਰਨਾ ਕਿ ਡੌਗ ਦੀ ਹੈਲਥ ਕਿੱਦਾਂ। ਤੁਹਾਡਾ ਵੈਟਰਨਰੀਅਨ ਪਹਿਲਾਂ ਜੱਜ ਕਰ ਲੂਗਾ ਵੀ ਇਹਦੇ ਹਿੱਪ ਦੀ ਕੋਈ ਪ੍ਰੋਬਲਮ ਤਾਂ ਨਹੀਂ ਚੱਲ ਰਹੀ, ਕਿ ਓਵਰ ਐਕਸਰਸਾਈਜ਼ ਕਰਾ ਸਕਦੇ ਕਿ ਨਹੀਂ ਕਰਾ ਸਕਦੇ। ਤੇ ਐਕਸਰਸਾਈਜ਼ ਉਨੀ ਕੁ ਕਰਾਉਣੀ ਜਿੰਨਾ ਡੌਗ ਅਲਾਉ ਕਰੇ। ਉਹ ਖੇਡਦੇ ਖੇਡਦੇ ਖੁਸ਼ੀ ਖੁਸ਼ੀ ਜ਼ਿਆਦਾ ਖੇਡ ਲੇਗਾ, ਫਿਰ ਜੁਆਇੰਟ ਪੇਨ ਸ਼ੁਰੂ ਕਰਾ ਲੂਗਾ। ਜਦੋਂ ਵੀ ਸ਼ੁਰੂ ਕਰਨਾ ਥੋੜ੍ਹੇ ਤੋਂ ਕਰਨਾ, ਹੌਲੀ ਹੌਲੀ ਵਧਾ ਲੈਣਾ।
ਜੀ। ਤੇ ਸਰ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਨ੍ਹਾਂ ਦੇ ਘਰ ਪੈਟਸ ਨੇ, ਜਾਂ ਫਿਰ ਕੋਈ ਖਾਸ ਜੇ ਆਪਾਂ ਕਹਿ ਸਕਦੇ ਇੰਪੋਰਟੈਂਟ ਮੈਸੇਜ ਕਿ ਉਹਨਾਂ ਤੱਕ ਪਹੁੰਚੇ ਤੇ ਉਹਨਾਂ ਨੂੰ ਇਹ ਚੀਜ਼ ਜਿਹੜੀ ਹੈ ਸਾਵਧਾਨੀ ਵਰਤਣੀ ਚਾਹੀਦੀ ਹੈ ਇਸ ਚੀਜ਼ ਨੂੰ ਲੈ ਕੇ?
ਗਰਮੀਆਂ 'ਚ ਆਪਣੇ ਪੈਟਸ ਵਾਸਤੇ ਵੀ ਤੇ ਸਟ੍ਰੇ ਡੌਗਸ ਤੇ ਸਟ੍ਰੇ ਕੈਟਸ ਤੇ ਸਟ੍ਰੇ ਬਰਡਸ ਵਾਸਤੇ ਵੀ ਬਹੁਤ ਜ਼ਰੂਰੀ ਹੈ ਪਾਣੀ ਦੀ ਤੁਹਾਡੇ ਕੋਲ ਯੂਜ਼ ਰਹੇ, ਕਿ ਪਾਣੀ ਖੁੱਲ੍ਹਾ ਪਿਆ ਰਹੇ ਕਿਤੇ ਨਾ ਕਿਤੇ ਪੀਣ ਵਾਸਤੇ, ਤੇ ਚੇਂਜ ਕਰਦੇ ਰਹਿਣਾ, ਗੰਦਾ ਨਾ ਹੋ ਜਾਏ ਪਾਣੀ। ਗਰਮੀਆਂ 'ਚ ਸਿਰਫ ਇਹੀ ਹੈ ਕਿ direct sudden change of weather ਨਹੀਂ ਕਰਨਾ, ਅੰਦਰੋਂ ਕਮਰੇ 'ਚੋਂ ਕੱਢ ਕੇ ਧੁੱਪੇ ਲੈ ਗਏ, ਧੁੱਪੋਂ ਕੱਢ ਕੇ ਕਮਰੇ ਲਿਆਏ, ਉਹੀ ਅਵੋਇਡ ਕਰ ਲਓ, ਬਹੁਤ ਹੈ ਜੀ।
ਉਹਨਾਂ ਦਾ ਮਤਲਬ ਇੱਕ ਤਰੀਕੇ ਨਾਲ ਜਿਵੇਂ ਆਪਾਂ ਬੱਚਿਆਂ ਦਾ ਧਿਆਨ ਰੱਖਦੇ, ਸੇਮ ਉਸ ਤਰੀਕੇ ਨਾਲ ਆਪਣੇ dogs ਦਾ ਵੀ ਧਿਆਨ ਰੱਖਣਾ ਪੈਂਦਾ ਹੈ।
ਹਾਂਜੀ।
ਸੋ ਗੱਲ ਜਿਹੜੀ ਹੈ ਕਰ ਲਿੱਤੀ ਹੈ ਤੇ ਸਾਰੀ ਗੱਲਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਾ ਦਿੱਤੀਆਂ। ਤੁਸੀਂ ਵੀ ਜੇਕਰ ਤੁਹਾਡੇ ਘਰ ਜਿਹੜੇ ਪੈਟਸ ਹੈ ਤਾਂ ਤੁਸੀਂ ਵੀ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸਾਹਿਲ ਨਾਲ।